ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸਮਾਂ ਸੀ ਕਿਸੇ ਟਾਈਮ ਬਿਕਰਮ ਸਿੰਘ ਮਜੀਠੀਆ ਦਾ, ਜਦੋਂ ਉਹਨਾਂ ਨੂੰ ਸੁਪਰ ਸੀਐਮ ਦੇ ਨਾਮ ਨਾਲ ਲੋਕਾਂ ਵੱਲੋਂ ਜਾਣਿਆ ਜਾਂਦਾ ਸੀ। ਜੇਕਰ ਗੱਲ ਕਰੀਏ ਤਾਂ ਜਿੱਥੇ ਬਿਕਰਮ ਸਿੰਘ ਮਜੀਠੀਆ ਦੀ ਲਲਕਾਰ ਮਜੀਠੇ ਹਲਕੇ ਦੇ ਵਿੱਚ ਵੱਜਦੀ ਨਜ਼ਰ ਆਉਂਦੀ ਸੀ ਤੇ ਜਿੱਥੇ Bikram Singh Majithia ਵੱਲੋਂ ਕਿਹਾ ਜਾਂਦਾ ਸੀ ਕਿ ਮੇਰੇ ਉੱਤੇ ਕੋਈ ਵੱਡੀ ਕਾਰਵਾਈ ਨਹੀਂ ਕਰ ਸਕਦਾ, ਜਿੱਥੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੀ ਕਾਰਵਾਈ ਕਰਾ ਕੇ ਜਿਹੜਾ Bikram Singh Majithia ਦੀ ਹਿੰਡ ਭੰਨੀ ਹੈ। ਜੇਕਰ ਗੱਲ ਕਰੀਏ ਜਿੱਥੇ Bikram Singh Majithia ਦੇ ਉੱਤੇ 540 ਕਰੋੜ ਦਾ ਵੱਡਾ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਹੈ ਤੇ ਦੂਸਰੇ ਪਾਸੇ ਜਿਹੜੀ ਹੈ 90 ਏਕੜ ਜ਼ਮੀਨ ਜੋ ਬਿਲਾਸਪੁਰ ਦੇ ਨਾਲ ਨਾਲ ਜੁੜੀ ਹੋਈ ਹੈ, ਤਾਂ ਉਹਦਾ ਵੀ ਵੱਡੇ ਸਬੂਤ ਸਾਹਮਣੇ ਆ ਰਹੇ ਨੇ। ਜਿੱਥੇ ਕਿਹਾ ਗਿਆ Bikram Singh Majithia ਉੱਤੇ ਜਿਹੜਾ ਐਨਡੀਪੀਐਸ ਦਾ ਜਿਹੜਾ ਸੀਗਾ ਵੱਡਾ ਪਰਚਾ ਹੋਇਆ ਹੋਇਆ ਸੀ, ਚਾਹੇ ਉਹਨਾਂ ਨੇ ਕਿਹਾ ਕਿ ਮੈਨੂੰ ਕਲੀਨ ਚਿੱਟ ਮਿਲੀ ਹੋਈ ਹੈ, ਲੇਕਿਨ Bikram Singh Majithia ਜਿਹੜੇ ਹਥਿਆਰਾਂ ਦੀ ਸਪਲਾਈ ਕਰਦੇ ਸੀ, ਸੱਤਾ ਪਿੰਨੀ ਵਰਗਿਆਂ ਨਾਲ ਜਿਹੜਾ ਬਹਿਣ ਉੱਠਣ ਸੀ, ਜਿਨ੍ਹਾਂ ਨੂੰ ਆਪਣੇ ਘਰਾਂ ਦੇ ਵਿੱਚ ਉਹਨਾਂ ਵੱਲੋਂ ਠਹਿਰਾਇਆ ਗਿਆ ਤੇ ਜਿੱਥੇ ਹੈਲੀਕਾਪਟਰ ਦਿੱਤੇ ਗਏ ਆਪਦੀ ਸਰਕਾਰ ਦੇ ਟਾਈਮ, ਤੇ ਇਹ ਸਾਰੇ ਸਬੂਤ ਹੀ ਨਿਕਲ ਕੇ ਕਿਤੇ ਨਾ ਕਿਤੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਜਿਹੜੀਆਂ ਤੁਹਾਡੀਆਂ ਦਲੀਲਾਂ ਅਪੀਲਾਂ ਨੇ, ਅਸੀਂ ਜਲਦੀ ਕੋਰਟ ਦੇ ਵਿੱਚ ਸਾਬਿਤ ਕਰ ਰਹੇ ਹਾਂ, ਤਾਂ ਹੀ ਕਰਕੇ ਜਿਹੜੀ ਸੁਣਵਾਈ ਨਹੀਂ ਹੋ ਰਹੀ। 15 ਵਾਰ ਜਿੱਥੇ 15 ਵਾਰ ਆਪਣੀ ਪਟੀਸ਼ਨ ਪਾਈ ਗਈ Bikram Singh Majithia ਵੱਲੋਂ, ਲੇਕਿਨ ਹਰ ਵਾਰੀ ਹੀ ਉਹਨਾਂ ਦੀ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋਈ। ਇੱਕ ਪਾਸੇ ਜਿੱਥੇ Bikram Singh Majithia ਦੇ ਜਿਹੜੇ ਪਿਤਾ ਨੇ ਸਤਿਆਜੀਤ, ਉਹਨਾਂ ਦੇ ਟਰਾਂਸਫਰ ਕੀਤੇ ਗਏ ਪੈਸੇ ਉਹਨਾਂ ਵੱਲੋਂ ਕੀਤੇ ਗਏ ਜਿਹੜੇ ਹੈ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਦੇ ਅਕਾਊਂਟ ਵਿੱਚ, ਉਹ ਵੀ ਸਾਰੀਆਂ ਜਿਹੜੀਆਂ ਨੇ ਦਲੀਲਾਂ ਅਪੀਲਾਂ ਜਲਦੀ ਪੇਸ਼ ਹੋ ਗਈਆਂ ਨੇ। ਜਿੱਥੇ ਇੱਕ ਪਾਸੇ ਮੋਹਾਲੀ ਦੀ ਕੋਰਟ ਦੇ ਵਿੱਚ Bikram Singh Majithia ਵੱਲੋਂ ਜਿਹੜੀ ਹੈ ਜ਼ਮਾਨਤ ਦੀ ਪਟੀਸ਼ਨ ਵਾਰ-ਵਾਰ ਪਾਈ ਜਾ ਰਹੀ ਹੈ, ਲੇਕਿਨ ਉਹਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਹੁਣ Bikram Singh Majithia ਨੂੰ ਜਿਹੜਾ ਜੇਲ੍ਹ ਦੇ ਵਿੱਚ ਸਾਹ ਲੈਣਾ ਔਖਾ ਹੋ ਗਿਆ ਹੈ। ਦੂਸਰੇ ਪਾਸੇ 10 ਅਗਸਤ ਨੂੰ ਸੰਮਣ ਭੇਜ ਦਿੱਤੇ ਗਏ ਨੇ Bikram Singh Majithia ਦੀ ਧਰਮ ਪਤਨੀ ਗਨੀਵ ਕੌਰ ਨੂੰ, ਲੇਕਿਨ ਉਹਦੇ ਉੱਤੇ ਵੀ ਜਿਹੜੀ ਗਨੀਵ ਕੌਰ ਚੁਣੌਤੀ ਦਿੰਦੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ Bikram Singh Majithia ਦਾ ਜਿਹੜਾ ਜੇਲ੍ਹ ਦੇ ਵਿੱਚ ਸਾਹ ਲੈਣਾ ਔਖਾ ਹੋਇਆ ਪਿਆ ਹੈ, ਉਹੀ Bikram Singh Majithia ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਥਾਪੀਆਂ ਮਾਰਦਾ ਸੀ, ਜਿਹੜਾ ਮੁੱਛਾਂ ਨੂੰ ਤਾਂਅ ਦਿੰਦਾ ਸੀ, ਕਦੀ ਐਨਕ ਲਾਹੁੰਦਾ ਸੀ, ਕਦੀ ਲਾਉਂਦਾ ਸੀ, ਤਾਂ ਉਹ ਹੁਣ ਜਿਹੜੇ ਨਾਭਾ ਦੀ ਜੇਲ੍ਹ ਦੇ ਵਿੱਚ ਹੱਥੀਂ ਜਿਹੜੇ ਨੇ ਉਹਦੇ ਬੰਨ੍ਹੇ ਸਾਬਿਤ ਹੋ ਰਹੇ ਨੇ। ਇੱਕ ਪਾਸੇ ਜਿੱਥੇ ਬਿਕਰਮ ਸਿੰਘ ਮਜੀਠੀਆ ਤੇ ਵੱਡੇ ਭ੍ਰਿਸ਼ਟਾਚਾਰੀ ਦੇ, ਜਿੱਥੇ ਨਸ਼ੇ ਦੇ ਤੇ ਜਿੱਥੇ ਉਹਨਾਂ ਦੀ ਧਰਮ ਪਤਨੀ ਉੱਤੇ ਵੀ ਜਿਹੜੇ ਨੇ ਵੱਡੇ ਦੋਸ਼ ਲੱਗੇ ਨੇ, ਲੇਕਿਨ ਉਹਦੇ ਚੱਲਦਿਆਂ ਹੀ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਕਿਹਾ ਜਾਂਦਾ ਕਿ ਹੁਣ ਬਿਕਰਮ ਸਿੰਘ ਮਜੀਠੀਆ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾ ਸਕਦਾ ਹੈ। ਜੇਕਰ ਗੱਲ ਕਰੀਏ, ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਤੇ ਦੂਸਰੇ ਪਾਸੇ ਉਹਨਾਂ ਦੀ ਧਰਮ ਪਤਨੀ ਉੱਤੇ ਵੀ ਵੱਡਾ ਕੇਸ ਦਰਜ ਹੋ ਗਿਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਵੀ ਜੇਲ੍ਹ ਦੇ ਵਿੱਚ ਜਾ ਸਕਦੀ ਹੈ। ਇੱਕ ਪਾਸੇ ਤਾਂ ਬਿਕਰਮ ਸਿੰਘ ਮਜੀਠੀਆ, ਜਿੱਥੇ ਉਹਨਾਂ ਦੀ 22-22 ਘੰਟੇ ਉਹਨਾਂ ਦੀ ਜਿਹੜੀ ਹੈ ਚੱਲੀ ਹੈ, ਬਹਿਸਬਾਜ਼ੀ ਚੱਲੀ ਹੈ ਉਹਨਾਂ ਦੀ ਜਿਹੜੀ ਪੇਸ਼ੀ ਦੇ ਦੌਰਾਨ, ਲੇਕਿਨ ਕਿਸੇ ਤਰ੍ਹਾਂ ਦਾ ਵੀ ਸੁੱਖ ਦਾ ਸਾਹ ਨਹੀਂ ਆਇਆ ਬਿਕਰਮ ਸਿੰਘ ਮਜੀਠੀਆ ਨੂੰ। ਇੱਕ ਪਾਸੇ ਵਿਜੀਲੈਂਸ, ਜਿਹੜੇ ਨੇ ਸਰਕਾਰੀ ਵਕੀਲ ਤੇ ਜਿਹੜੀ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਤੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਨੇ ਵਕੀਲ, ਉਹਨਾਂ ਵੱਲੋਂ ਸ਼ਾਇਦ ਲੱਖ ਵਾਰ ਕਿਹਾ ਗਿਆ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਹੈ, ਲੇਕਿਨ ਇਹ ਵੀ ਸਾਫ਼ ਕਰ ਦਿੱਤਾ ਗਿਆ ਹੈ ਕਿ ਇਹ ਬਦਲਾਖੋਰੀ ਦੀ ਰਾਜਨੀਤੀ ਨਹੀਂ, ਅਸਲ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਦੋਸ਼ ਸੱਚੇ ਲੱਗੇ ਨੇ। ਤੇ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾ ਸਕਦਾ ਹੈ। ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਬਿਕਰਮ ਸਿੰਘ ਮਜੀਠੀਆ ਦਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੀ ਉਹਨਾਂ ਕੋਲ ਪੱਕੇ ਸਬੂਤ ਨਹੀਂ ਆ। ਹਾਲਾਂਕਿ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੱਲੋਂ ਪਟੀਸ਼ਨ ਪਾਈ ਗਈ ਹੈ ਜ਼ਮਾਨਤ ਲਈ, ਲੇਕਿਨ ਉਹ ਕਿੰਨੀ ਕੁ ਜਲਦੀ ਸੁਣਵਾਈ ਹੋਵੇਗੀ, ਕਿੰਨੀ ਕੁ ਉਹਦੇ ਤੇ ਗੌਰ ਕੀਤਾ ਜਾਏਗਾ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਲੇਕਿਨ ਹਰ ਵਾਰ 14 ਦਿਨਾਂ ਦੀ ਨਿਆਂ ਹਿਰਾਸਤ ਵਧਾ ਦਿੱਤੀ ਜਾਂਦੀ ਹੈ ਤੇ ਦੂਸਰੇ ਪਾਸੇ ਵੱਡੇ ਕੇਸਾਂ ਦੇ ਵਿੱਚ ਵੱਡੇ ਸਬੂਤ ਜਿਹੜੇ ਨੇ ਮਿਲਣੇ ਸ਼ੁਰੂ ਹੋ ਗਏ ਨੇ, ਜਿਹਦੇ ਲੱਗਦਿਆਂ ਬਿਕਰਮ ਸਿੰਘ ਮਜੀਠੀਆ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾ ਸਕਦੇ ਨੇ। ਤੇ ਇਹਦੀ ਜਿਹੜੀ ਹੈ ਖਬਰ ਖੁਦ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿੰਦੇ ਨੇ ਕਿ ਇਹਨਾਂ ਤੇ ਚਾਰ ਤੋਂ ਪੰਜ ਜਿਹੜੇ ਵੱਡੇ ਪਰਚੇ ਹੋਰ ਪੈਣਗੇ। ਹਾਲਾਂਕਿ ਪਿਛਲੇ ਦਿਨੀਂ ਕਾਫੀ ਪਰਚਿਆਂ ਦੀ ਵੀ ਜਿਹੜੀ ਸਬੂਤ ਨਿਕਲ ਕੇ ਸਾਹਮਣੇ ਆਏ, ਲੇਕਿਨ ਬਿਕਰਮ ਸਿੰਘ ਮਜੀਠੀਆ ਦਾ ਜੇਲ੍ਹ ਚੋਂ ਆਉਣਾ ਬਾਹਰ ਨਾਮੁਮਕਿਨ ਹੈ। ਧੰਨਵਾਦ।